ਅੰਮ੍ਰਿਤਸਰ ਪੁਲਿਸ ਨੇ ਗੁਮਟਾਲਾ ਇਲਾਕੇ 'ਚ ਚੌਦਾਂ ਸਾਲ ਦੇ ਬੱਚੇ ਨੂੰ ਅਗਵਾ ਕਰਨ ਦੀ ਗੁੱਥੀ ਦਾ ਮਾਮਲਾ ਸੁਲਝਾ ਲਿਆ ਹੈ। ਇਹ ਮਾਮਲਾ ਪੂਰਾ ਫਿਲਮੀ ਹੈ। ਦਰਅਸਲ ਅਗਵਾਕਾਰਾਂ ਨੇ ਅਗਵਾ ਤਾਂ ਸਾਜਨ ਨੂੰ ਕਰਨਾ ਸੀ, ਪਰ ਗਲਤੀ ਨਾਲ ਸੰਜੇ ਨੂੰ ਅਗਵਾ ਕਰ ਲਿਆ, ਕਿਉਂਕਿ ਸਾਜਨ ਜੋ ਮਫਲਰ ਪਾਉਂਦਾ ਸੀ, ਉਸ ਦਿਨ ਸਾਜਨ ਨੇ ਸੰਜੇ ਨੂੰ ਉਹ ਮਫਲਰ ਦੇ ਦਿੱਤਾ, ਜਿਸ ਕਾਰਨ ਅਗਵਾਕਾਰਾਂ ਨੇ ਭੁਲੇਖੇ ਨਾਲ ਸੰਜੇ ਨੂੰ ਹੀ ਅਗਵਾ ਕਰ ਲਿਆ। ਦੋ ਘੰਟੇ ਬਾਅਦ ਅਗਵਾਕਾਰਾਂ ਨੇ ਸੰਜੇ ਨੂੰ ਛੱਡ ਵੀ ਦਿੱਤਾ ਸੀ। ਪੁਲਿਸ ਨੇ ਇਸ ਮਾਮਲੇ 'ਚ ਦੋ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਹੈ।
ਲੜਕੀ ਸਿਮਰਨ ਸੀਗੀ, ਸਿਮਰਨ ਦੇ ਰਿਲੇਸ਼ਨ ਸੀਗੇ ਗੁਰਬੀਰ ਸਿੰਘ ਦੇ ਨਾਲ, ਜਿਹੜਾ ਮੁਲਜ਼ਮ ਹੈਗਾ। ਤਾਂ ਸਿਮਰਨ ਨੂੰ ਜਿਹੜਾ ਇੱਕ ਸੰਜ- ਅ, ਸਾਜਨ ਨਾਮ ਦਾ ਲੜਕਾ ਜਿਹੜਾ ਹੈਗਾ, ਉਹ ਤੰਗ ਪਰੇਸ਼ਾਨ ਕਰਦਾ ਸੀ। ਉਹਨਾਂ ਦੇ ਇਲਾਕੇ ਗੁਆਂਢ ਗੁਆਂਢ ਦੇ ਵਿੱਚ ਹੀ ਰਹਿੰਦਾ ਸੀ, ਜੋ ਉਹ ਕਹਿੰਦੇ ਕਿ ਇਹ ਜਿਹੜਾ ਹੈ ਮੈਨੂੰ ਤੰਗ ਕਰਦਾ ਤੇ ਇਹਨੂੰ ਆਪਾਂ ਸਬਕ ਸਿਖਾਉਣਾ ਹੈ। ਜੋ ਸਾਜਨ ਦੇ ਭੁਲੇਖੇ ਦੇ ਵਿੱਚ ਗੁਰਬੀਰ ਨੇ ਆਪਣੇ ਦੋਸਤ, ਦੋ ਦੋਸਤਾਂ, ਹੋਰ ਦੋਸਤਾਂ ਦੀ ਮਦਦ ਨਾਲ ਜਿਹੜਾ ਸਾਜਨ ਦੇ ਭੁਲੇਖੇ ਉਹਨਾਂ ਨੇ ਸੰਜੇ ਏਲੀਅਸ ਲੱਡੂ ਨੂੰ ਜਿਹੜਾ ਹੈਗਾ ਚੁੱਕ ਕੇ ਲੈ ਗਏ। ਉਹ ਚੁੱਕ ਕੇ ਇਸ ਤਰ੍ਹਾਂ ਲੈ ਗਏ ਕਿ ਉਹ ਜਿਹੜਾ ਮਫਲਰ ਸੀਗਾ, ਉਹ ਕੋਈ ਲਾਲ ਰੰਗ ਦਾ ਮਫਲਰ ਸਾਜਨ ਪਾਉਂਦਾ ਸੀ ਤੇ ਉਸ ਸਮੇਂ ਉਹ ਸੰਜੇ ਨੇ ਮਫਲਰ ਪਾਇਆ ਹੋਇਆ ਸੀ, ਜੋ ਉਹਨੂੰ ਉਹ ਤੇ ਉਸ ਸਾਜਨ ਸਮਝ ਕੇ ਜਿਹੜੇ ਗੁਰਬੀਰ ਹੋਣੀ ਚੁੱਕ ਕੇ ਲੈ ਗਏ। ਜੋ ਬਾਅਦ ਚ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਇਹ ਸਾਜਨ ਸਾਜਨ ਨਹੀਂ, ਇਹ ਤਾਂ ਸੰਜੇ ਹੈ, ਤੇ ਉਹਦੀ ਕੁੱਟਮਾਰ ਕਰਕੇ ਉਹਨੂੰ ਫਿਰ ਛੱਡ ਗਏ ਸਨ।
ਫਿਲਹਾਲ ਪੁਲਿਸ ਬਾਕੀ ਦੇ ਦੋ ਦੋਸ਼ੀਆਂ ਦੀ ਤਲਾਸ਼ੀ ਵੀ ਕਰ ਰਹੀ ਹੈ, ਜਿਨ੍ਹਾਂ ਨੇ ਬੱਚੇ ਨੂੰ ਅਗਵਾ ਕਰਨ 'ਚ ਇਹਨਾਂ ਦੋਸ਼ੀਆਂ ਦਾ ਸਾਥ ਦਿੱਤਾ ਸੀ। ਅੰਮ੍ਰਿਤਸਰ ਤੋਂ ਸੁਮਿਤ ਖੰਨਾ, Jagbani ਟੀਵੀ ਲਈ।
ਸ਼ਰਨਜੀਤ।
ਮਲਕੀਤ।
ਸੁਨੀਤਾ।
ਚਰਨਦਾਸ।
ਕਨ੍ਹਈਆ ਕੁਮਾਰ।
ਮੇਰਾ ਨਾਮ ਹਸੀਨ ਬਾਨੋ ਹੈ।
ਸੰਜੇ।
ਥਿੰਦੋ।
ਭੁਪਿੰਦਰ ਸਿੰਘ ਥਿੰਦ।
ਦਲੀਪ ਸਿੰਘ ਰਾਣਾ।
कौन है ये लोग, जानने के लिए लाइक कीजिए पंजाब केसरी स्टूडियोज का फेसबुक पेज। देखें दुनिया अलग नजरिए से।